ਲਗਭਗ ਸੱਤ ਸੌ ਤੀਹ ਤੋਂ ਉੱਪਰ ਪੰਜਾਬ ਪੁਲਿਸ ਦੇ ਕਾਬਲ ਆਫੀਸਰ ਸਾਹਿਬਾਨ ਜਾਂ ਜਿਹੜੇ ਇਨਵੈਸਟੀਗੇਸ਼ਨ ਡਿਊਟੀ ਤੇ ਤਾਇਨਾਤ ਰਹਿੰਦੇ ਨੇ, ਇੱਕ ਛੇ ਦਿਨ ਦਾ ਟ੍ਰੇਨਿੰਗ ਕੈਂਪ ਲੱਗੂਗਾ, ਜਿਹਦੇ ਵਿੱਚ ਐਨ ਡੀ ਪੀ ਐਸ ਦੇ ਕਾਨੂੰਨ ਮੁਤਾਬਕ ਕਿਸ ਤਰ੍ਹਾਂ ਜਿਹੜੇ ਤਸਕਰ ਨੇ ਜਾਂ ਜਿਹੜੇ ਸਮਗਲਰ ਨੇ, ਉਹਨਾਂ ਤੇ ਪੁਖਤਾ ਕਾਰਵਾਈ ਕਰਨੀ ਹੈ, ਇਹਦੀ ਟ੍ਰੇਨਿੰਗ ਦਿੱਤੀ ਜਾਊਗੀ। ਇੱਥੇ ਹੁਣ ਜਿਹੜੀ ਟ੍ਰੇਨਿੰਗ ਹੈ, ਉਹਦੇ ਵਿੱਚ ਸਬੂਤਾਂ ਨੂੰ ਸੰਭਾਲਣਾ, ਐਨ ਡੀ ਪੀ ਐਸ ਦੇ ਕਿਹੜੇ ਐਕਟ ਦੇ ਅੰਡਰ ਐਫ ਆਈ ਆਰ ਲਿਖਣੀ ਹੈ, ਕਾਨੂੰਨ ਦੇਸ਼ ਦੇ ਹੁਣ ਭਾਰਤੀ ਨਿਆਂ ਸੰਹਿਤਾ ਆ ਗਈ, ਕੁਝ ਚੇਂਜਸ ਹੋਈਆਂ ਨੇ, ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਟ੍ਰੇਨਿੰਗ ਪ੍ਰੋਪਰ ਮਿਲੂਗੀ। ਕਾਨੂੰਨ ਦੀਆਂ ਪੜ੍ਹਾਈਆਂ ਤੁਸੀਂ ਪੜ੍ਹ ਕੇ ਆਏ ਹੋ, ਬੜੇ ਕਾਬਲ ਅਫਸਰ ਹੋ, ਕੋਈ ਕਾਬਲੀਅਤ ਤੇ ਸ਼ੱਕ ਨਹੀਂ, ਪਰ ਨਾਲ ਦੀ ਨਾਲ ਸਮੇਂ ਦੇ ਹਾਣੀ ਹੋ ਕੇ ਚੱਲਣ ਦਾ ਵੀ ਸਮਾਂ ਹੈ, ਤਾਂ ਕਿ ਤੁਸੀਂ ਬਿਲਕੁਲ ਅਪ ਟੂ ਡੇਟ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ। ਅਸੀਂ ਬਹੁਤ ਸਾਰੇ ਤਹਿਸੀਲ ਪੱਧਰ ਤੇ ਵੀ, ਥਾਣਾ ਪੱਧਰ ਤੇ ਐਲ ਆਰ ਵੀ ਦਿੱਤੇ ਨੇ, ਤਾਂ ਕਿ ਤੁਸੀਂ ਕਾਨੂੰਨ ਦੇ ਐਕਸਪਰਟ ਬੰਦੇ ਦੀ ਸਲਾਹ ਨਾਲ ਐਫ ਆਈ ਆਰ ਲਿਖ ਸਕੋ, ਤਾਂ ਕਿ ਜਦੋਂ ਉੱਥੇ ਲੈ ਕੇ ਜਾਂਦੇ ਹਾਂ ਕੇਸ ਤਾਂ ਉਹਦੀ ਜਿਹੜੀ ਭਾਸ਼ਾ ਹੈ, ਉਹ ਕਾਨੂੰਨੀ ਤੌਰ ਤੇ ਬਿਲਕੁਲ ਮਾਪਦੰਡਾਂ ਤੇ ਪੂਰੀ ਉਤਰਦੀ ਹੋਵੇ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਕੈਂਪ ਦਾ ਭਰਪੂਰ ਫਾਇਦਾ ਉਠਾਓਗੇ।